Bhana Sidhu, bhana Sidhu, bhana Sidhu, bhana Sidhu,
ਜਿੰਨੇ ਵੀ ਦੇਖੀ ਜਾਂਦੇ ਸਾਰੇ ਕਰ ਦਿਓ।
Bhana Sidhu, bhana Sidhu, bhana Sidhu ਜਿੰਦਾਬਾਦ, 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 bhana Sidhu ਜਿੰਦਾਬਾਦ।
ਬਾਈ ਬਾਈ ਮੁਬਾਰਕਾਂ।
ਚੱਲ ਬਣ ਕਰੀ ਚੱਲ ਗਾਹਾਂ ਉੱਥੇ ਜਾਣ ਨੂੰ ਟਾਈਮ ਲੱਗੂ ਬਾਈ। ਗਾਹਾਂ ਬੜਾ ਪਾਸੇ ਓਏ, ਬੜਾ ਕਰਾਈ ਪਾਸੇ ਬਾਈ।
ਬਾਈ ਸਾਈਡ ਦੋ ਯਾਰ, ਸਾਈਡ ਦੋ, ਸਾਈਡ ਕਰਾਂ।
ਓਏ ਪਾਸੇ ਲੈ ਬਾਈ ਜਾਣਾ ਵੀ ਆ, ਬੜਾ ਕਰੋ ਸਾਈਡ ਤੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਆਪਣਾ ਮੇਨ ਆ ਬਾਈ ਇਹ, ਤਾਂ ਕਰਕੇ ਉਹ ਦੇਖਾਂ ਕੋਈ ਮੇਨ ਚੱਲਣਾ ਇਹ ਬਾਅਦ ਪਿੱਛੇ ਨਹੀਂ ਕਰਨਾ। ਪਿੱਛੇ ਹੋ ਜਾ, ਪਿੱਛੇ ਕਰ। ਦੇਖੀ ਜਾ, ਦੇਖਿਓ, ਦੇਖਿਓ, ਦੇਖਿਓ।
bhana Sidhu ਜਿੰਦਾਬਾਦ, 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 ਬਾਈ ਜਿੰਦਾਬਾਦ।
ਬਹੁਤ ਬਹੁਤ ਬਾਈ, ਬਹੁਤ ਜ਼ਿਆਦੇ ਆ।
ਉਹ ਗੱਡੀ ਤੋਂ 8 ਮਿੰਟ ਆ।
ਆ ਜਾਓ, ਆ ਜਾਓ, ਕਹਾਂ ਲਿਓ।
ਬਹੁਤ ਖੁਸ਼ੀ ਹੈ ਵੀਰੇ।
lakha sidhana ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! lakha sidhana ਜਿੰਦਾਬਾਦ! ਪੰਚਾਇਤ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਆ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ!
ਦੇਖਣਾ ਪਈ।
ਤੁਰੇ ਚਲੋ ਮੋੜੇ, ਕੋਈ ਕੁਛ ਨਹੀਂ, ਮੋੜੇ ਤੁਰੇ ਚਲੋ। ਕੋਈ ਨਹੀਂ, ਕੋਈ ਨਹੀਂ ਬਾਈ, ਚੱਲ ਤੁਰੇ ਚੱਲ, ਤੁਰੇ ਚੱਲ, ਕੋਈ ਨਹੀਂ, ਤੇਰੇ ਮਗਰ ਬੰਦਾ ਹੈਗਾ।
ਭਾਈ, ਮੈਂ ਲਾਇਆ ਹੋਇਆ ਬੰਦਾ।
ਕੋਈ ਨਹੀਂ, ਕੋਈ ਨਹੀਂ।
ਲਾਇਆ।
ਕੋਈ ਨਹੀਂ, ਕੋਈ ਨਹੀਂ।
ਨਹੀਂ ਡੱਕਦੀਆਂ ਤੇਰੀਆਂ ਜੇਲਾਂ, ਕਿੰਨਾ ਕੁ ਚਿਰ ਦੱਬ ਲਏਂਗਾ? ਧੌਣ ਤੇ ਡੰਡਾ ਧਰ ਕੇ ਬੰਦੀ ਸਿੰਘ ਦੀ ਰਿਹਾਅ ਕਰਾਵਾਂਗੇ।
ਓਏ ਹੋਏ, ਪਾਸੇ ਹੋ ਬਾਈ।
ਪੂਰੀ ਆ ਜਾ ਤੂੰ ਫਟਾਫਟ।
ਸੱਚ ਦਾ ਸਾਥ ਦਿੱਤਾ, ਜਿਉਂਦਾ ਰਹਿ ਲੱਖਿਆ, ਤੇਰੇ ਨਾਲ ਖੜ੍ਹੇ ਆਂ।
ਮੇਰੇ ਮਗਰ ਖੜ੍ਹ ਯਾਰ, ਕਹਿਣਾ ਤੇਰੇ ਨਾਲ ਪਿੱਛੇ ਮਗਰ ਖੜੋ ਯਾਰ ਮੇਰੇ। ਪਿੱਛੇ ਪਿੱਛੇ ਪਿੱਛੇ। ਓ ਚੱਲ ਚੱਲ।
ਇੱਧਰ ਆ ਲੈ।
ਉਹ ਬਾਈ ਬੱਚਾ ਦੇਖੀ ਆ ਉਹਦੇ। ਕੋਈ ਨਹੀਂ, ਕੋਈ ਨਹੀਂ।
ਬੋਲੋ ਵੀ ਕੋਈ। ਆਜੋ ਬਾਈ, ਉਤਾਰ ਕੇ ਬਾਈ, ਸਾਈਡ ਕਰ ਦੋ ਬਾਈ। ਓਏ, ਉਹ ਲੱਗ ਗਿਆ ਕੋਈ, ਸਾਈਡ ਕਰ ਦੋ। ਉਹ ਤੱਕ ਕਰੀ।
bhana Sidhu, bhana Sidhu, bhana Sidhu ਜਿੰਦਾਬਾਦ! bhana Sidhu ਜਿੰਦਾਬਾਦ! bhana Sidhu ਜਿੰਦਾਬਾਦ! bhana Sidhu.
ਉਹ ਚਾਹ ਨੂੰ ਕੰਟਰੋਲ ਰੱਖੋ, ਧੱਕੇ ਨਾ ਮਾਰੋ, ਬਹਿ ਜਾਓ। ਸਟੇਜ ਖਾਲੀ ਕਰੋ, ਸਟੇਜ ਖਾਲੀ।
ਸਾਰਿਆਂ ਨੂੰ ਬੇਨਤੀ ਹੈ ਕਿ ਬਾਈ ਇੱਕ ਵਾਰੀ ਬਹਿ ਜਾਓ, ਮੇਰਾ ਵੀਰ ਯਾਰ, ਬਹਿ ਜਾਓ। ਥੱਲੇ ਬਾਈ ਪੱਤਰਕਾਰਾਂ ਨੂੰ ਬੇਨਤੀ ਹੈ, ਭਰਾ ਬਣ ਕੇ ਥੱਲੇ ਬਹਿ ਜਾਓ। ਕੋਈ ਮਗਰ ਦੀਂਹਦਾ ਨਹੀਂ ਫਿਰ। ਆ ਮੂਹਰੇ ਖੜੇ ਆ, ਮਗਰਲੇ ਕਿਵੇਂ ਬੈਠਣਗੇ? ਬਹਿ ਜਾਓ ਬਾਈ ਯਾਰ, ਬਹਿ ਜਾਓ ਮੇਰਾ ਵੀਰ, ਥੱਲੇ ਵੀ ਬਹਿ ਜਾਓ ਯਾਰ। ਸੋ ਨਿਹਾਲ।
2 ਮਿੰਟ ਬਹਿ ਜਾਓ, ਫਿਰ ਮੈਂ ਸਾਰਿਆਂ ਨਾਲ ਗੱਲਬਾਤ ਕਰ ਲਾਂ। ਬਹਿ ਜਾਓ ਤੁਸੀਂ, ਮੇਰੇ ਚਾਚੇ ਤਾਏ, ਮੇਰੇ ਭਰਾ, ਮੇਰੇ ਵੀਰ ਖੜੇ ਨੇ, ਬਹਿ ਜਾਓ ਮੇਰਾ ਵੀਰ ਬਣ ਕੇ, ਥੋੜੇ ਟਾਈਮ ਦੀ ਗੱਲਬਾਤ ਆ, ਬਹਿ ਜਾਓ। ਮੈਂ ਬਿਮਾਰ ਆ ਥੋੜਾ ਜਿਹਾ ਯਾਰ, ਟਾਈਫਾਇਡ ਬਹੁਤ ਵਿਗੜਿਆ ਹੋਇਆ ਮੇਰਾ, ਬਹਿ ਜਾਓ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਮੇਰਾ ਅਟੁੱਟ ਵਿਸ਼ਵਾਸ ਹੈ ਗੁਰੂ ਰਾਮਦਾਸ ਮਹਾਰਾਜ ਦੇ ਵਿੱਚ। ਮੇਰੀਆਂ ਭੈਣਾਂ ਖੜੀਆਂ ਨੇ, ਮੇਰੇ ਨੌਜਵਾਨ ਵੀਰ ਖੜੇ ਨੇਗੇ, ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ, ਮੇਰੇ ਭਰਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਲੜਾਈ ਦੇ ਵਿੱਚ ਸਾਥ ਦਿੱਤਾ। ਨਹੀਂ ਤਾਂ ਜੇਲ੍ਹਾਂ ਦੇ ਵਿੱਚੋਂ ਆਉਣਾ ਬੜਾ ਮੁਸ਼ਕਲ ਹੈ, ਤੁਹਾਨੂੰ ਪਤਾ ਹੀ ਹੈ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ, ਪਰ ਜਿਹੜੀਆਂ
ਬਾਈ ਸਾਈਡ ਤੇ ਹੋ ਜਾਓ, ਬਾਈ ਸਾਈਡ ਤੇ ਹੋ ਜਾਓ।
ਬਾਕੀ ਨਾ ਜਾਓ, ਬਾਕੀ ਨਾ ਜਾਓ ਯਾਰ, ਬਾਕੀ ਪਿੱਛੇ ਹਟ ਜਾਓ।
ਐਂ ਦੀ ਆਉਣਗੇ, ਉਰੇ ਆਉਣਗੇ, ਉਰੇ।
ਇੱਥੇ ਖੜ ਜਾਓ ਮਾਤਾ ਜੀ, ਉਰੇ ਖੜ ਜਾਓ।
ਇੱਧਰ ਪਾਸੇ ਮੱਥਾ ਟੇਕ ਨਾ ਬਸ, ਬਾਅਦ ਵਿੱਚ। ਹਾਂ ਹਾਂ ਹਾਂ, ਵਾਧੂ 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 ਵਾਧੂ।
ਨਹੀਂ ਨਹੀਂ, ਕੀ ਕਰਦੀ।
ਆਮਣੇ ਆ ਜਾ ਬਈ, ਆ ਜਾ।
ਖਾਲਸਾ।
ਬੋਲੇ ਸੋ ਨਿਹਾਲ।
ਆਮਣੇ ਆਈ ਆਈ ਆਈ, ਮਾੜੇ ਜਾ, ਆ ਜਾ ਆ ਜਾ ਬਾਈ, ਆ ਜਾ।
ਆ ਜਾ, ਆ ਜਾ ਮਨੇ, ਆ ਜਾ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬਾਬਾ ਸ਼੍ਰੀ ਰਾਮ ਨਗਰ ਦਾ ਤੇ ਦਾਦੇ ਦਾ ਨਾਂ ਉੱਚਾ ਕਰਤਾ। ਦੁੱਖ ਤਕਲੀਫ ਤਾਂ ਇਨਸਾਨ ਦੇ ਹੋ ਜਾਂਦੇ ਨੇ।
ਬਾਈ, ਹੱਥ ਥੱਲੇ ਕਰ ਲੈ ਯਾਰ। ਓ ਯਾਰ, ਬਾਈ ਨੂੰ ਲੈ ਕੇ ਆਓ ਯਾਰ, ਤੁਸੀਂ ਖੜੇ ਕੀ ਕਰਦੇ ਹੋ? ਲਿਆਓ ਲਿਆਓ ਕਰਾਂ।
ਚਲੋ ਬਾਈ, ਚਲੋ ਚਲੋ। ਬਾਈ ਤੁਰੇ ਚੱਲੋ, ਮਾੜਾ ਮਾੜਾ ਤੁਰੇ।
ਬੋਲੇ ਸੋ ਨਿਹਾਲ।
ਚਲੋ ਬਾਈ, ਚਲੋ ਚਲੋ ਕਰਾਂ, ਚਲੋ।
ਮੁਰਦਾਬਾਦ, ਮੁਰਦਾਬਾਦ।
ਬਾਈ ਹੁਣ
ਕਿੱਥੇ ਬੜੀ ਦੇਣੀ ਉਹਨੇ।
ਇੰਦਰ ਬਾਈ ਨਾ ਰਹੇ ਯਾਰ, ਤੈਨੂੰ ਕੱਢ ਕੇ ਲਿਆਓ ਉਥੋਂ ਯਾਰ, ਭੀੜ ਚ ਐ ਨਾ ਯਾਰ ਬਹੁਤ ਲਾ ਦੇਣਾ ਇਹਨਾਂ ਨੇ, ਨਿਕਲ ਤਾਂ ਦਿੰਦੇ ਨਹੀਂ। ਜਾ ਭੱਜ ਕੇ ਜਾ।
ਘਰ ਨੂੰ ਜਾ ਰਿਹਾ ਹੁਣ।
ਕਰਨ ਵਾਲੇ ਹੋ ਗਏ ਪੁੱਤ, ਅਸੀਂ ਤਾਂ ਤੇਰੇ ਮਾਰੇ।
ਉਹ ਸੀਗਾ ਬਈ ਭਾਨੇ
ਬੁਲਾ ਦੇ ਉਹਨੂੰ ਮਾੜਾ ਜਿਹਾ। ਬਾਈ ਧੰਨਵਾਦ ਬਾਈ ਯਾਰ, ਬਹੁਤ ਬਹੁਤ ਧੰਨਵਾਦ।
ਬੱਲੇ ਬੱਲੇ ਓ ਮਾਲਕੋ, ਮਿਲ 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 ਮਿਲ।
ਠੀਕ ਹੋ ਬਾਈ?
ਆ ਸੀਗਾ ਬਈ
ਵਿਸ਼ਵਦੀਪ।
ਕੀ ਹਾਲ ਹੈ ਵਿਸ਼ਵਦੀਪ ਸਿੰਘ? ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ, ਬਹੁਤ ਬਹੁਤ।
ਕਿਹਨੂੰ ਕਿਹਨੂੰ ਮਿਲੇ ਤੇ ਕਿਹਨੂੰ ਕਿਹਨੂੰ ਛੱਡੇ।
ਇੱਕ ਮਿੰਟ ਮਿਲ ਲੈਂਦੇ ਮੈਨੂੰ, ਪਰ 2 ਮਿੰਟ ਮਿਲ ਲੈਂਦੇ।
ਪਤਾ ਉਹ ਬਾਰਡਰ ਉੱਥੇ ਵੀ ਮਿਲੇ ਸੀਗੇ ਟੂਲ ਪਲਾਜ਼ੇ ਤੇ ਜਦੋਂ ਲੜਾਈ ਲੜ ਰਹੇ ਆਪਾਂ ਸਿੰਘਾਂ ਦੀ।
ਬਹੁਤ ਬਹੁਤ ਧੰਨਵਾਦ ਫੌਜੀ ਸਾਹਿਬ ਤੁਹਾਡਾ।
ਅਸੀਂ ਤੁਹਾਡੇ ਨਾਲ ਆ ਜੀ।
ਅੜਾ ਇੱਧਰ ਸਾਡੇ ਫੋਟੋ ਖਿੱਚ। ਬਹੁਤ ਬਹੁਤ ਧੰਨਵਾਦ ਤੁਹਾਡਾ।
ਅਸੀਂ ਚਾਈਨਾ ਤੋਂ ਨਹੀਂ ਮਰੇ, ਪਾਕਿਸਤਾਨ ਤੋਂ ਨਹੀਂ ਮਰੇ, ਹੁਣ ਇਹਨਾਂ ਤੋਂ ਨਹੀਂ ਮਰਦੇ ਜੀ।
ਬਾਈ ਲੈ ਸਾਹਮਣੇ ਕਰਾ ਲੈ ਫੋਟੋ ਇੱਧਰ।
ਬਾਬਾ ਜੀ ਦੇਖਿਓ ਇੱਕ ਮਿੰਟ।
ਇੱਧਰ ਬਾਈ ਜੀ, ਇੱਧਰ।
ਬਾਈ ਜੀ।
ਇੱਧਰ ਸਾਹਮਣੇ ਦੇਖਿਓ। ਠੀਕ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬੜੀ ਖੁਸ਼ੀ ਹੋਈ ਅੱਜ।
ਹਾਂ, ਇਹਨਾਂ ਫੋਨ ਤੇ ਕਰਿਓ
ਹੁਣ ਚ ਕਰਦੇ ਬਾਈ।
ਕਰਦੀ ਬਈ।
ਲਵੇ ਰਹਿ ਬਾਈ ਦੇ ਯਾਰ ਤੂੰ।
ਯਾਰ ਉਹ ਨਿਕਲੇ ਨਹੀਂ
ਆ ਲਵੇ ਤੂੰ ਲਾ, ਤੂੰ ਕਾਹਦੇ ਪਾ ਤੈਨੂੰ ਲਾਇਆ ਮੈਂ? ਚੱਲ ਤੂੰ ਤੇ ਲਵੇ। ਇੱਕ ਤੂੰ ਮੇਰੇ ਮਗਰ ਰਹਿ ਕੈਮਰੇ ਦੇ।
ਬਾਈ, ਧੰਨਵਾਦ ਬਹੁਤ ਬਹੁਤ।
ਫੋਨ ਨਾ ਡੇ ਪਏ ਬਸ।
ਧੰਨਵਾਦ ਵੀਰੇ। ਠੀਕ ਆ, ਥੋੜੀ ਹੁਣ ਆਪਾਂ ਘਰੇ ਬਾਰੇ ਦੇਖੀ ਮੈਂ ਛੱਡ ਦੇ ਮਾੜਾ।
ਘਰ ਨੂੰ, ਘਰ ਨੂੰ। ਆਪਣੇ ਬਾਈ, ਆਪਣੇ ਬੰਦੇ ਆ।
ਬਾਬਾ ਜੀ ਆਪਣੀ ਆਈ ਆ।
ਪਿੱਛੇ ਹੋ ਜਾ, ਪਿੱਛੇ ਹੋ ਜਾ।
ਹੋਰ ਤਾਈ ਠੀਕ? ਮਤ ਠੀਕ ਹੋ? ਧੰਨਵਾਦ ਤੁਹਾਡਾ ਬਹੁਤ।
ਉਹ ਕੋਈ ਨਹੀਂ, ਸਾਰੇ ਆਪਣੇ ਨੇ ਬਾਈ।
ਯੂਪੀ।
ਸੌਰੀ
Bhana Sidhu ਜਿੰਦਾਬਾਦ! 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 Bhagwant Mann ਮੁਰਦਾਬਾਦ! Bhagwant Mann ਮੁਰਦਾਬਾਦ! Bhana Sidhu ਜਿੰਦਾਬਾਦ! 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 ਕਿਸਾਨ ਏਕਤਾ! ਬਾਈ ਦੀ ਸੋਚ। ਹੌਲੀ ਹੌਲੀ ਬਾਈ, ਖੜ ਜਾ, ਹੌਲੀ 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 ਬਾਈ, ਹੌਲੀ
ਬਾਈ, ਸਾਈਡ ਤੋਂ
ਲੈ ਲੈ। Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ! ਬਾਨਾ ਬਾਈ ਸੋਚ ਤੇ ਠੋਕ ਕੇ ਪਹਿਰਾ ਲੈ ਠੋਕ ਕੇ।
ਬੇਬੇ।
Bhana ਬਾਈ ਜਿੰਦਾਬਾਦ! Bhana ਬਾਈ ਜਿੰਦਾਬਾਦ! Bhana ਬਾਈ ਜਿੰਦਾਬਾਦ! Bhana ਬਾਈ ਸਿੱਧੂ ਜਿੰਦਾਬਾਦ! Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ! ਬੋਲੇ ਸੋ ਨਿਹਾਲ! ਸਤਿ ਸ੍ਰੀ ਅਕਾਲ। Bhana Sidhu, Bhana Sidhu, ਰੋਕੋ ਰੋਕੋ, ਧੱਕਾ ਨਾ ਮਾਰੋ ਭਈਆ।
ਪੈਸੇ ਤਾਂ ਮੈਨੂੰ ਫੜਾ ਜੀ।
Bhana Sidhu.
ਆ ਜਾ, ਆ ਜਾਓ ਜੀ, ਆ ਜਾਓ, ਆ ਜਾਓ। ਆ ਜਾ ਮਾੜਾ, ਬੀਬੀ ਨੂੰ ਦਿਓ ਸਾਈਡ ਇੱਧਰ।
ਆ ਜਾ ਕਰਾ ਜਾ।
ਬਾਈ ਆ ਜਾਓ ਮਾੜਾ, ਪ੍ਰਧਾਨ ਜੀ।
ਹਾਂ।
ਮੈਂ ਕੋਲੇ ਸੀ ਜਮਾ।
ਫਿਰ ਐਸੇ ਕੰਮ ਤੇ ਆਪਾਂ ਮੈਂ।
ਆ ਗਿਆ ਜੀ, ਇੱਧਰ ਹੀ ਆਇਆ ਬਾਈ। ਅੰਦਰ ਹੀ ਆ ਦੋ ਬਾਈ, ਪਰ।